ਵੱਡੇ ਤੜਕੇ ਕਿਸਾਨ ਆਗੂਆਂ ਦੇ ਘਰਾਂ ਉੱਤੇ ਛਾਪੇਮਾਰੀ, ਫੜੋ-ਫੜੀ ਅਤੇ ਗ੍ਰਿਫਤਾਰੀਆਂ ਨੇ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖਾ ਦਿੱਤੀ ਹੈ। ਇੱਕ ਪਾਸੇ ਪੁਲਿਸ ਕਿਸਾਨ ਆਗੂਆਂ ਨੂੰ ਘੇਰ ਰਹੀ ਹੈ ਤਾਂ ਦੂਜੇ ਪਾਸੇ ਇਹ ਕਿਸਾਨ ਆਗੂ ਅਤੇ ਇਹਨਾਂ ਦੀ ਹਮਾਇਤ ਉੱਤੇ ਆਏ ਵਿਰੋਧੀ ਆਗੂ aam aadmi party ਦੀ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਇਕੱਲੇ ਇਹਨਾਂ ਸਾਰਿਆਂ ਉੱਤੇ ਭਾਰੂ ਪੈਣ ਦਾ ਯਤਨ ਕਰ ਰਹੇ ਨੇ। ਇਸ ਚੌਂਤਰਫਾ ਹਮਲੇ ਮਗਰੋਂ ਵੀ ਮੁੱਖ ਮੰਤਰੀ ਦੇ ਤੇਵਰ ਦਰਸਾਉਂਦੇ ਨੇ ਕਿ ਉਹ ਇਉਂ ਦਬਣ ਵਾਲਿਆਂ ਵਿੱਚੋਂ ਨਹੀਂ। ਕਾਂਗਰਸੀ ਆਗੂ ਪ੍ਰਗਟ ਸਿੰਘ, ਸੁਖਪਾਲ ਸਿੰਘ ਖਹਿਰਾ ਅਤੇ ਡਾਕਟਰ ਅਮਰ ਸਿੰਘ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ bjp ਦੀ ਬੀ ਟੀਮ ਬਣ ਕੇ ਕੰਮ ਕਰਨ ਦੇ ਦੋਸ਼ ਲਾਏ ਨੇ। ਇਹ ਵੀ ਕਿਹਾ ਹੈ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਹੈ, ਜਿਸ ਦੇ ਨਤੀਜੇ ਭਿਆਨਕ ਨਿਕਲਣਗੇ। ਲੱਖਾ ਸਿਧਾਣਾ ਨੇ ਵੀ ਮੁੱਖ ਮੰਤਰੀ ਉੱਤੇ ਵੱਡਾ ਹਮਲਾ ਬੋਲਿਆ। ਲੱਖਾ ਸਿਧਾਣਾ ਨੇ ਯਾਦ ਕਰਵਾਇਆ ਕਿ aam aadmi party ਅਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਧਰਨਿਆਂ ਵਿੱਚੋਂ ਹੀ ਨਿਕਲੇ ਨੇ, ਪਰ ਇਹੋ ਅੱਜ ਕਿਸਾਨਾਂ ਨੂੰ chandigarh ਵਿੱਚ ਧਰਨਾ ਲਾਉਣ ਤੋਂ ਰੋਕ ਰਹੇ ਨੇ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ partap bajwa ਅਤੇ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਵੀ ਫੇਰ ਕਿੱਥੇ ਪਿੱਛੇ ਰਹਿਣ ਵਾਲੇ ਸਨ। ਉਹਨਾਂ ਵੀ ਕਿਸਾਨ ਆਗੂਆਂ ਦੀ ਹਮਾਇਤ ਵਿੱਚ ਨਿੱਤਰਦਿਆਂ ਮੁੱਖ ਮੰਤਰੀ ਉੱਤੇ ਨਿਸ਼ਾਨਾ ਸਾਧਿਆ। ਬਾਜਵਾ ਨੇ ਤਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਚੋਣਾਂ ਦਾ ਸਮਾਂ ਵੀ ਯਾਦ ਕਰਵਾਇਆ, ਜਦੋਂ ਕੁਝ ਕਿਸਾਨ ਆਗੂਆਂ ਨੇ aam aadmi party ਦੀ ਹਮਾਇਤ ਕੀਤੀ ਸੀ ਅਤੇ ਵੋਟਾਂ ਵੀ ਪਵਾਈਆਂ ਸਨ। ਕਿਸਾਨ ਆਗੂਆਂ ਦੀ ਗ੍ਰਿਫਤਾਰੀ ਅਤੇ ਛਾਪੇਮਾਰੀ ਬਾਰੇ ਇਨ੍ਹਾਂ ਸਿਆਸੀ ਆਗੂਆਂ ਨੂੰ ਸੁਣਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਣੋ, ਜਿਹੜੇ ਕਿਸਾਨ ਜਥੇਬੰਦੀਆਂ ਨਾਲ ਹੋਈ ਮੀਟਿੰਗ ਦੀ ਗੱਲਬਾਤ ਅਤੇ ਕਿਸਾਨਾਂ ਉੱਤੇ ਛਾਪੇਮਾਰੀ ਐਵੇਂ ਹੀ ਜਾਰੀ ਰੱਖਣ ਦੀ ਖੁੱਲ੍ਹ ਕੇ ਗੱਲ ਕਹਿ ਰਹੇ ਨੇ ਅਤੇ ਕਿਸਾਨ ਆਗੂ ਜੋਗਿੰਦਰ ਸਿੰਘ ugrahan ਵੀ ਉਹਨਾਂ ਨੂੰ ਠੋਕਵਾਂ ਜਵਾਬ ਦਿੰਦੇ ਨੇ।
ਉਹਨਾਂ ਨੂੰ ਦੇਖੋ, ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਆ ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਹੈ। ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ ਕਿਸਾਨਾਂ ਨੂੰ।
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ। ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ। ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਚੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਮੁੱਖ ਮੰਤਰੀ ਸਾਹਿਬ ਸਾਨੂੰ ਵਿੱਚ ਵਿਚਾਲਿਓ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ, ਤੇ ਜਾਓ ਜਿਹੜਾ ਕੁਛ ਕਰਨਾ ਕਰੋ, ਮੈਂ ਨਹੀਂ ਡਰਦਾ।
ਯਾਨੀ ਅਸੀਂ ਇਹਦੇ 'ਚ ਇਹ ਐਗਰੀ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਹੋ ਵੀ ਮੀਟਿੰਗ ਕਰ ਰਹੇ ਹਾਂ, ਆਪਾਂ ਮੀਟਿੰਗ ਦਿੰਦੇ ਆ, ਵੀ ਤੁਸੀਂ ਮੀਟਿੰਗ ਦਿੰਦੇ ਹੀ ਉਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਹਾਂ। ਯਾਨੀ ਇਸ ਗੱਲ ਤੇ ਉਹ ਤਿੜਕ ਗਿਆ ਵੀ ਅਸੀਂ ਮੈਂ ਇਸ ਤੋਂ ਡਰਦੇ ਨੇ ਮੀਟਿੰਗ ਨਹੀਂ ਦਿੱਤੀ। ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ, ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ। ਇਸ ਕਰਕੇ ਭਰਾਵੋ, ਇਹਨਾਂ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਜਾਣੀ ਲਗਭਗ ਦਸ ਵਹੀਕਲ ਮੇਰੇ ਆਏ ਨੇ ਰਾਤ ਨੂੰ, ਸੈਂਕੜਿਆਂ 'ਚ ਕਿਸਾਨ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ, ਦਰਜਨਾਂ ਕਿਸਾਨ ਗ੍ਰਿਫਤਾਰ ਕੀਤੇ ਨੇ, ਜਾਣੀ ਉਹੀ ਕਰਫਿਊ ਵਾਲਾ ਹਾਲਤ ਬਣਾਇਆ ਹੋਇਆ।
किसानों के साथ cm ने व्यवहार किया, मेरा ख्याल ऐसा व्यवहार मैंने तो आज तक कभी सुना नहीं है कि मीटिंग के लिए बुलाया हो और खुद ही बुलाया हो। और जब सात आठ मांगों पर बात हो रही थी तो उसके बाद अब्रप्टली he said कि आपने जो करना है कर लो। और कल से ही जो है वो punjab पुलिस की छापेमारी है। ये बेसिकली तो किसानों को बदनाम करने के लिए और bjp का एजेंडा डिवीजन का सेट करने के लिए bhagwant mann ये ऐसा कर रहा है। Bhagwant mann जी, आपकी पार्टी जो है वो बेसिकली धरनों से ही निकली हुई है। अगर आप ऐसा बिहेव करोगे, मेरा ख्याल है कि आने वाला समय punjab के लिए अच्छा नहीं होगा। और आपकी जो छवि है और जो आपने कहना, जो कह के आए हो कि हम किसानों के आ, हर चीज को ठीक करेंगे और हम punjab को ठीक करेंगे, आप बिल्कुल फॉल्स जो है वो इसको आगे बढ़ा रहे हो। और bjp का एजेंडा जो है वो नीचे तक, क्योंकि मैंने तो आ, विधानसभा में भी ये बात कही थी कि आप उनकी बी टीम के तौर पे काम कर रहे हो और ये punjab के लिए और punjab की जो जनता है, जो अलग-अलग कम्युनिटी है, उनको बांटने की आप जो कोशिश कर रहे हो, ये punjab के लिए अच्छी बात नहीं है।
ਮੇਰਾ ਗੁਆਂਢੀ ਪਿੰਡ ਹੈ ਇੱਥੇ ਆ ਲਿੱਟਾਂ, ਮੈਂ ਬੈਠਾ ਇੱਥੇ, ਅ, ਮੇਰਾ ਪਿੰਡ ਰਾਮਗੜ੍ਹ ਹੈ। ਲਿੱਟਾਂ ਦਾ ਸਾਡਾ ਇੱਕ ਬਹੁਤ ਅ, ਬਹੁਤ ਅ, ਹੋਣਹਾਰ ਜੁਰਤ ਵਾਲਾ ਜਸਬੀਰ ਸਿੰਘ ਲਿੱਟਾਂ bharti kisan union ਕਾਦੀਆਂ ਦਾ ਪ੍ਰਧਾਨ ਹੈ, ਉਹਨੂੰ ਹਾਊਸ ਅਰੈਸਟ ਕੀਤਾ ਹੋਇਆ। ਉਹਨਾਂ ਦੇ ਪਿੰਡੋਂ ਮੈਨੂੰ ਬਹੁਤ ਫੋਨ ਆਏ ਕਿ ਉਹਨੂੰ ਰਾਤ ਦਾ ਨਜ਼ਰਬੰਦ ਕੀਤਾ ਹੋਇਆ ਘਰ ਦੇ ਵਿੱਚ, ਫੋਨ ਵੀ ਖੋਹ ਲੈਂਦੇ ਨੇ, ਕੋਈ ਆਪਣੀ ਗੱਲ ਵੀ ਨਾ ਕਰ ਸਕੇ। ਸੋ ਮੇਰੇ ਵੀਰੋ, ਆਹ ਇਹਦਾ ਅਸਲੀ ਚਿਹਰਾ ਜਿਹੜਾ ਹੁਣ ਬਿਲਕੁਲ ਇਹਦਾ ਅ, ਪੇਰ- ਚਿਹਰਾ ਬੇਨਕਾਬ ਹੋ ਚੁੱਕਾ ਵਾ ਸਾਰੀ ਦੁਨੀਆ ਦੇ ਸਾਹਮਣੇ। ਜੋ bjp ਉਹਨੂੰ ਹੁਕਮ ਕਰਦੀ ਹੈ ਕਿ ਸਾਡੇ ਨੌਜਵਾਨਾਂ ਨੂੰ ਫੜ ਕੇ ਅੰਦਰ ਦੇ ਦੇ, ਜੇਲ੍ਹਾਂ ਭੇਜ ਦੇ, ਜ- ਇਹ ਜੀ ਜਨਾਬ ਕਰਦਾ। ਫਿਰ ਕਹਿੰਦੇ ਕਿਸਾਨਾਂ ਨੂੰ ਦੇ ਅੰਦੋਲਨ ਨੂੰ ਕੁਚਲਦੇ, ਉਹਨਾਂ ਨੂੰ ਫੜ ਕੇ ਅੰਦਰ ਦੇ ਦੇ, ਇਹ ਕਹਿੰਦਾ ਜੀ ਜਨਾਬ, ਮੈਂ ਤੁਹਾਡਾ ਹੁਕਮ ਲਾਗੂ ਕਰੂੰਗਾ। ਆਹ punjab ਨੂੰ ਅੱਜ ਐਮ- ਇੱਕ ਪੁਲਿਸ ਸਟੇਟ, ਇੱਕ ਅ, ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਉਹ ਬਣਾ ਦਿੱਤੀ ਆ। ਠੀਕ ਆ, ਸਮਾਂ ਹੈਗਾ ਇਹਨਾਂ ਦੇ ਕੋਲ ਸਾਲ ਡੇਢ ਸਾਲ, ਪਰ ਮੇਰੀ punjab ਦੇ ਲੋਕਾਂ ਨੂੰ ਅਪੀਲ ਆ ਕਿ ਅਗਰ ਇਹ ਸਾਡੇ ਨਾਲ ਇਦਾਂ ਮਿਸਬਿਹੇਵ ਕਰਦੇ ਆ ਤੁਸੀਂ ਵੀ ਇਹਨਾਂ ਦੇ ਐਮਐਲਏਜ਼ ਦਾ ਤੇ ਮਿਨਿਸਟਰਸ ਦਾ ਬਾਈਕਾਟ ਕਰੋ। ਛੋਟੀ ਛੋਟੀ ਗ੍ਰਾਂਟ ਲੈਣ ਦੇ ਲਾਲਚ ਵਿੱਚ ਐਵੇਂ ਪੱਟੇ ਨਾ ਪਵਾਓ ਇਹਨਾਂ ਦੇ। ਆਪਾਂ ਪੰਜਾਬ ਦੇ ਬਹਾਦਰ ਲੋਕਾਂ ਦੀ ਔਲਾਦ ਆ। ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ, ਛੋਟੇ ਛੋਟੇ ਸਾਹਿਬਜ਼ਾਦੇ, ਮੈਂ ਪਹਿਲਾਂ ਵੀ ਕਿਹਾ, ਸੁੱਖਾ ਸਿੰਘ, ਮਤਾਬ ਸਿੰਘ, ਬੋਤਾ ਸਿੰਘ, ਗਰਜਾ ਸਿੰਘ, ਮਾਈ ਭਾਗੋ ਤੇ ਭਾਈ ਜੈਤਾ। ਇਤਿਹਾਸ ਤਾਂ ਦੇਖੋ ਆਪਣਾ। ਤੇ ਸਾਡੇ ਤੇ ਰਾਜ ਇਹ ਸਿਰਫ ਪੁਲਿਸ ਦੇ ਸਹਾਰੇ ਨਹੀਂ ਕਰ ਰਹੇ ਨੇ ਅੱਜ। ਇਸ ਕਰਕੇ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਪੁੱਛੋ ਸਵਾਲ। ਭਗਵੰਤ ਮਾਨ ਹੀ ਕਹਿੰਦਾ ਹੁੰਦਾ ਸੀ ਨਾ ਕਿ ਸਵਾਲ ਪੁੱਛਿਆ ਕਰੋ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੀ ਇਹਨਾਂ ਦਾ ਕੋਈ ਐਮਐਲਏ, ਮਿਨਿਸਟਰ ਤੁਹਾਡੇ ਪਿੰਡ ਆਉਂਦਾ ਜਾਂ ਕਸਬੇ ਸ਼ਹਿਰ 'ਚ, ਉਹਨੂੰ ਸਵਾਲ ਪੁੱਛੋ।
ਦੇਖੋ, ਕੱਲ ਜੋ ਘਟਨਾਕ੍ਰਮ ਹੋਇਆ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਪਹਿਲਾਂ ਤਾਂ ਸੰਯੁਕਤ kisan morcha ਦੇ ਲੀਡਰਾਂ ਨੂੰ ਮੀਟਿੰਗ ਲਈ ਬੁਲਾਇਆ ਕਿ ਜਿਹੜਾ ਉਹਨਾਂ ਨੇ ਧਰਨਾ ਐਜੀਟੇਸ਼ਨ ਸ਼ੁਰੂ ਕਰਨਾ ਕੱਲ ਤੋਂ, ਉਹਨੂੰ ਰੋਕਣ ਲਈ। ਔਰ ਫਿਰ ਮਾਨਯੋਗ ਮੁੱਖ ਮੰਤਰੀ ਜੀ ਸਾਰੇ ਕਿਸਾਨ ਲੀਡਰਾਂ ਦੀ ਇਨਸਲਟ ਕਰਕੇ ਮੀਟਿੰਗ ਛੱਡ ਕੇ ਚਲੇ ਗਏ, ਉਹਨਾਂ ਦੀ ਪੂਰੀ ਗੱਲ ਵੀ ਨਹੀਂ ਸੁਣੀ ਔਰ ਉੱਥੇ ਹੀ ਨਹੀਂ ਰੁਕੇ। ਔਰ ਰਾਤ ਨੂੰ ਸਭ ਤੋਂ ਵੱਡੇ ਜਿਹੜੇ ਲੀਡਰ ਨੇ, rajewal ਹੁਣੀ, ugrahan ਸਾਹਿਬ, ਰੁਲਦੂ ਸਿੰਘ, ਪਤਾ ਨਹੀਂ ਕਿਹੜੇ ਕਿਹੜੇ ਲੀਡਰਾਂ ਨੂੰ ਅਜੇ ਪੂਰੀ ਜਾਣਕਾਰੀ ਨਹੀਂ ਆਈ ਆ, ਉਹਨਾਂ ਨੂੰ ਰਾਤ ਨੂੰ ਚੱਕ ਕੇ ਲੈ ਗਏ। ਦੇਖੋ, ਇਹ ਆਪਾਂ ਨੂੰ ਸਾਰੇ ਪੰਜਾਬ ਨੂੰ ਇੱਕ ਗੱਲ ਸਮਝਣ ਵਾਲੀ ਆ ਕਿ ਇਹ ਭਗਵੰਤ ਮਾਨ ਸਿੰਘ ਜੀ ਦੀ ਸਰਕਾਰ, ਇਹ ਆਮ ਪਾਰਟੀ ਦੀ ਸਰਕਾਰ, ਇਹ ਆਰਐਸਐਸ bjp ਦੀ ਬੀ ਟੀਮ ਆ। ਇਹ ਮਾਨਯੋਗ ਪ੍ਰਧਾਨ ਮੰਤਰੀ modi ਜੀ ਔਰ ਅਮਿਤ ਸ਼ਾਹ ਜੀ ਦੇ ਇਸ਼ਾਰੇ ਤੇ ਕੰਮ ਕਰਦੇ ਆ। ਜਿਵੇਂ ਉਹ ਕਿਸਾਨਾਂ ਨੂੰ ਦਬਾਉਣ ਦਾ ਕੰਮ ਕਰਦੇ ਆ, ਉਵੇਂ ਹੀ ਇਹਨਾਂ ਨੇ ਕੀਤਾ। ਔਰ ਮੈਂ ਇਹਦੇ ਪੂਰੇ ਘਟਨਾਕ੍ਰਮ ਦੀ ਔਰ ਮੁੱਖ ਮੰਤਰੀ ਜੀ ਦੇ ਵਿਵਹਾਰ ਦੀ ਅਸੀਂ ਨਿਖੇਧੀ ਕਰਦੇ ਹਾਂ।
ਜੇ ਕਿਸਾਨ ਦੇ ਨਾਲ, ਪੰਜਾਬ ਦੇ ਅੰਨਦਾਤਾ ਦੇ ਨਾਲ ਯੂਜ਼ ਆਫ ਫੋਰਸ, ਕੁੱਟਮਾਰ ਕਰਕੇ, ਧੱਕੇਸ਼ਾਹੀ ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਮਨਾ ਲੂ, ਕਿਸੇ ਨੇ ਨਹੀਂ ਮੰਨਣੀ। ਆਪਦੇ ਵਾਅਦੇ ਪੂਰੇ ਕਰੋ ਔਰ ਆਪਦੀ ਜੋ ਹੋਸ਼ੋ ਹਵਾਸ ਤੁਸੀਂ ਖੋ ਬੈਠੇ ਹੋ, ਜਿਸ ਤਰੀਕੇ ਨਾਲ ਬਦਤਮੀਜ਼ੀ ਤੇ ਉਤਰ ਆਏ ਹੋ ਕਿਸਾਨਾਂ ਨਾਲ, ਜਾਂ ਕੋਈ ਕਿਸਾਨ ਜਥੇਬੰਦੀ ਹੋਏ, ਕੋਈ ਮਜ਼ਦੂਰ ਜਥੇਬੰਦੀ ਹੋਵੇ, ਮੁਲਾਜ਼ਮ ਜਥੇਬੰਦੀ ਹੋਵੇ, ਕੋਈ ਆਪਦੀ ਹੱਕੀ ਮੰਗਾਂ ਦੀ ਗੱਲ ਕਰੇ, ਉਹਦੇ ਨਾਲ ਤੁਸੀਂ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ। ਇਸ ਲਈ ਮੈਂ ਇਹ ਸਾਰੇ ਇਨਸੀਡੈਂਟ ਨੂੰ ਕੰਡੈਮ ਕਰਦਾ, ਇਮੀਡੀਏਟ ਰਿਲੀਜ਼ ਮੰਗਦਾ ਫॉर kisan ਲੀਡਰਸ ਔਰ ਭਗਵੰਤ ਮਾਨ ਆਪਦੀ ਗੱਲ ਦੀ ਮਾਫੀ ਮੰਗੇ।
ਕਿਸਾਨ ਤੇ ਛੋਟੀ ਕਿਸਾਨੀ ਦੀ ਤੇ ਖੇਤ ਮਜ਼ਦੂਰੀ ਦੀ ਤੇ ਪੰਜਾਬ ਦੀ ਜਿਹੜੀ ਪ੍ਰੋਬਲਮਸ ਹੈ ਨੇ, ਉਹਨਾਂ ਨੂੰ ਸਾਹਮਣੇ ਰੱਖਣ ਵਾਸਤੇ ਸੰਘਰਸ਼ ਕਰ ਰਹੇ ਨੇ। ਕੋਈ ਬੰਦਾ ਇੰਨਾ ਵਿਹਲਾ ਹੈ ਨਹੀਂ ਕਿ ਘਰਾਂ ਨੂੰ ਛੱਡੇ ਤੇ ਸੜਕਾਂ ਤੇ ਬੈਠੇ। ਤੋ ਇਸ ਗੱਲ ਕਾਰਨ ਮੈਂ kisan ਯੂਨੀਅਨਸ ਨੂੰ ਵੀ ਬੇਨਤੀ ਕਰੂੰਗਾ ਕਿ ਹੁੰਮ ਹੁਮਾ ਕੇ kisan ਯੂਨੀਅਨਸ ਨੇ ਇਸ ਕਿਸਮ ਦੀ ਲੀਡਰਸ਼ਿਪ ਦੀ, ਇਸ ਕਿਸਮ ਦੀ ਪਾਰਟੀ ਦੀ ਵੀ ਮਦਦ ਕੀਤੀ ਸੀ। ਹੁਣ ਤੁਸੀਂ ਆਪੇ ਵੇਖੋ ਆਪਣੀਆਂ ਪਾਈਆਂ ਗੰਢਾਂ ਜਿਹੜੀਆਂ ਨੇ ਹੁਣ ਮੂੰਹ ਨਾਲ ਆਪਾਂ ਨੂੰ ਖੋਲ੍ਹਣੀਆਂ ਪੈ ਰਹੀਆਂ ਸਾਰੇ ਪੰਜਾਬ ਨੂੰ। ਇਹਦੇ ਵਿੱਚ ਸਮੁੱਚਾ punjabi ਜਗਤ, ਪੰਜਾਬੀਆਂ ਨੂੰ ਮੈਂ ਅਪੀਲ ਕਰੂੰਗਾ, ਇਕੱਠੇ ਹੋਣ ਦਾ ਵਕਤ ਹੈ। ਇਸ ਕਿਸਮ ਦੇ ਅਨਪ੍ਰੋਫੈਸ਼ਨਲ, ਅਨਕੁਆਲੀਫਾਈਡ ਚੀਫ ਮਿਨਿਸਟਰਸ ਨੂੰ ਅੱਜ ਬਦਲਣ ਦਾ ਮੌਕਾ ਆਇਆ। ਸੋ ਇੰਨਾ ਹੀ ਮੈਂ ਇਹ ਕਹਿਣਾ ਚਾਹੁੰਦਾ, ਸਾਰੀ ਕਿਸਾਨ ਲੀਡਰਸ਼ਿਪ ਜਿਹੜੀ ਘਰਾਂ ਵਿੱਚ ਅਰੈਸਟ ਕੀਤੀ ਹੈ, ਉਹਨਾਂ ਸਾਰਿਆਂ ਨੂੰ ਇਮੀਡੀਏਟਲੀ ਛੱਡਿਆ ਛੱਡਿਆ ਜਾਏ, ਉਹਨਾਂ ਦੀਆਂ ਗੱਲ ਆਰਾਮ ਨਾਲ ਬੈਠ ਕੇ ਸੁਣੀ ਜਾਏ ਤੇ ਉਸ ਗੱਲ ਦਾ ਹੱਲ ਕੀਤਾ ਜਾਏ।